ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਅੱਜ ਅਸੀਂ ਤੁਹਾਨੂੰ Dera Beas ਦੇ ਜੋ ਸ਼ਰਧਾਲੂਆਂ ਨੂੰ Dera Beas ਦੇ ਵੱਲੋਂ ਖੁਸ਼ਖਬਰੀ ਦਿੱਤੀ ਗਈ ਹੈ, ਉਸ ਦੇ ਬਾਰੇ ਜਾਣਕਾਰੀ ਦੇਣ ਜਾ ਰਹੇ ਹਾਂ। ਡੇਰਾ ਰਾਧਾ ਸੁਆਮੀ ਬਿਆਸ ਦੇ ਸਾਰੇ ਹੀ ਸ਼ਰਧਾਲੂਆਂ ਲਈ ਬਹੁਤ ਵੱਡੀ ਖੁਸ਼ਖਬਰੀ ਹੈ, ਜੋ ਕਿ Dera Beas ਦੇ ਮੁਖੀ ਮਹਾਰਾਜ ਗੁਰਿੰਦਰ ਸਿੰਘ ਢਿੱਲੋਂ, ਜਿਨ੍ਹਾਂ ਨੇ ਸੰਗਤਾਂ ਦੇ ਸਹੂਲਤਾਂ ਨੂੰ ਮੁੱਖ ਰੱਖਦਿਆਂ ਹੋਇਆਂ Dera Beas ਲਈ ਸਪੈਸ਼ਲ ਰੇਲ ਗੱਡੀਆਂ ਰਵਨੀਤ ਬਿੱਟੂ ਜੋ ਰੇਲ ਮੰਤਰੀ ਨੇ ਉਹਨਾਂ ਤੋਂ ਮੰਗ ਰੱਖੀ ਸੀ, ਉਹ ਰੇਲ ਗੱਡੀਆਂ ਹੁਣ ਸਪੈਸ਼ਲ ਟ੍ਰੇਨ ਜਿਹੜੀਆਂ ਨੇ ਸੰਗਤਾਂ ਲਈ ਚਾਲੂ ਕੀਤੀਆਂ ਗਈਆਂ ਨੇ। ਸੋ Dera Beas ਵਿੱਚ ਆਯੋਜਿਤ ਹੋਣ ਵਾਲੇ ਰਾਧਾ ਸੁਆਮੀ ਸਤਸੰਗ ਸਮਾਗਮਾਂ ਵਿੱਚ ਜੋ ਸ਼ਰਧਾਲੂਆਂ ਨੇ ਸ਼ਮੂਲੀਅਤ ਕਰਨੀ ਹੁੰਦੀ ਹੈ, ਸੰਗਤਾਂ ਦੇ ਲਈ ਇਹ ਬਹੁਤ ਹੀ ਵੱਡੀ ਸਹੂਲਤ ਐਲਾਨੀ ਗਈ ਹੈ। ਭਾਰਤੀ ਰੇਲਵੇ ਦੇ ਵੱਲੋਂ ਸ਼ਰਧਾਲੂਆਂ ਦੀ ਸਹੂਲਤਾਂ ਲਈ ਮਈ ਮਹੀਨੇ ਦੇ ਵਿੱਚ ਜੋ ਟ੍ਰੇਨਾਂ ਚਲਾਉਣ ਦਾ ਐਲਾਨ ਕੀਤਾ ਗਿਆ ਸੀ, ਇਹ ਸਪੈਸ਼ਲ ਟ੍ਰੇਨਾਂ ਜੋ ਬਿਆਸ ਸਟੇਸ਼ਨ ਪਹੁੰਚਣਗੀਆਂ, ਇਹਨਾਂ ਦੇ ਬਾਰੇ ਸਮਾਂ ਸਾਰਣੀ ਜਾਰੀ ਕੀਤੀ ਗਈ ਹੈ। ਸੋ ਸਪੈਸ਼ਲ ਰੇਲ ਸੇਵਾਵਾਂ ਨਾਲ ਸੰਗਤ ਨੂੰ ਯਾਤਰਾ ਵਿੱਚ ਵੱਡੀ ਆਸਾਨੀ ਮਿਲੇਗੀ, ਖਾਸ ਕਰਕੇ ਜਲੰਧਰ ਅਤੇ ਆਲੇ ਦੁਆਲੇ ਦੀਆਂ ਜੋ ਇਲਾਕਿਆਂ ਦੇ ਯਾਤਰੀ ਨੇ। Dera Beas ਦੇ ਵਿੱਚ ਬਹੁਤ ਸਾਰੀਆਂ ਸੰਗਤਾਂ ਨਤਮਸਤਕ ਹੁੰਦੀਆਂ ਨੇ ਜਦੋਂ Dera Beas ਵਿੱਚ ਮਹਾਰਾਜ ਸਤਸੰਗ ਫਰਮਾਉਂਦੇ ਨੇ। ਸੋ ਮਈ ਮਹੀਨੇ ਦੇ ਵਿੱਚ ਜੋ ਤਿੰਨ ਸਤਸੰਗ ਹੋਣੇ ਨੇ, ਉਹਨਾਂ ਵਾਸਤੇ ਸਪੈਸ਼ਲ ਟ੍ਰੇਨਾਂ ਚਲਾਈਆਂ ਗਈਆਂ ਨੇ। ਟ੍ਰੇਨ ਨੰਬਰ ਜ਼ੀਰੋ ਚੁਤਾਲੀ ਇਕਵੰਜਾ ਜੋ ਹਜ਼ਰਤ ਨਿਜ਼ਾਮੂਦੀਨ ਤੋਂ ਇੱਕ ਅਤੇ ਪੰਦਰਾਂ ਮਈ ਨੂੰ ਸ਼ਾਮ ਸੱਤ ਵੱਜ ਕੇ ਚਾਲੀ ਮਿੰਟ 'ਤੇ ਰਵਾਨਾ ਹੋਵੇਗੀ ਅਤੇ ਅਗਲੇ ਦਿਨ ਸਵੇਰੇ ਚਾਰ ਵੱਜ ਕੇ ਪੰਜ ਮਿੰਟ 'ਤੇ ਬਿਆਸ ਸਟੇਸ਼ਨ 'ਤੇ ਪਹੁੰਚੇਗੀ। ਵਾਪਸੀ ਲਈ ਸਪੈਸ਼ਲ ਟ੍ਰੇਨ ਨੰਬਰ ਜ਼ੀਰੋ ਚੁਤਾਲੀ ਬਵੰਜਾ ਚਾਰ ਅਤੇ ਅਠਾਰਾਂ ਮਈ ਨੂੰ ਰਾਤ ਅੱਠ ਵੱਜ ਕੇ ਪੈਂਤੀ ਮਿੰਟ 'ਤੇ ਬਿਆਸ ਤੋਂ ਚੱਲੇਗੀ ਅਤੇ ਅਗਲੀ ਸਵੇਰ ਚਾਰ ਵਜੇ ਹਜ਼ਰਤ ਨਿਜ਼ਾਮੂਦੀਨ ਪਹੁੰਚੇਗੀ। ਇਹੀ ਟ੍ਰੇਨ ਨਵੀਂ ਦਿੱਲੀ, ਸਬਜ਼ੀ ਮੰਡੀ, ਅੰਬਾਲਾ ਛਾਉਣੀ, ਲੁਧਿਆਣਾ ਅਤੇ ਜਲੰਧਰ ਸਿਟੀ ਸਟੇਸ਼ਨਾਂ 'ਤੇ ਵੀ ਰੁਕ ਕੇ ਜਾਵੇਗੀ। ਇਸ ਤੋਂ ਇਲਾਵਾ ਸਪੈਸ਼ਲ ਟ੍ਰੇਨ ਨੰਬਰ ਜ਼ੀਰੋ ਛਪੰਜਾ ਪੈਂਹਠ ਦੋ ਮਈ ਅਤੇ ਨੌ ਮਈ ਅਤੇ ਸੋਲਾਂ ਮਈ ਨੂੰ ਸਹਾਰਨਪੁਰ ਤੋਂ ਰਾਤ ਅੱਠ ਵੱਜ ਕੇ ਪੰਜਾਹ ਮਿੰਟ 'ਤੇ ਚੱਲੇਗੀ ਅਤੇ ਅਗਲੀ ਸਵੇਰ ਦੋ ਵੱਜ ਕੇ ਪੰਦਰਾਂ ਮਿੰਟ 'ਤੇ ਬਿਆਸ ਪਹੁੰਚੇਗੀ। ਵਾਪਸੀ 'ਤੇ ਸਪੈਸ਼ਲ ਟ੍ਰੇਨ ਨੰਬਰ ਜ਼ੀਰੋ ਪੰਤਾਲੀ ਛਿਆਹਠ ਚਾਰ ਮਈ ਨੂੰ ਬਿਆਸ ਤੋਂ ਚੱਲੇਗੀ, ਗਿਆਰਾਂ ਮਈ ਨੂੰ ਵੀ ਬਿਆਸ ਤੋਂ ਚੱਲੇਗੀ ਅਤੇ ਅਠਾਰਾਂ ਮਈ ਨੂੰ ਦੁਪਹਿਰ ਤਿੰਨ ਵਜੇ ਜੋ ਇਹ ਰਵਾਨਾ ਹੋ ਕੇ ਅੱਠ ਵੱਜ ਕੇ ਵੀਹ ਮਿੰਟ ਤੇ ਸਹਾਰਨਪੁਰ ਪਹੁੰਚੇਗੀ। ਇਹ ਟ੍ਰੇਨ ਯਮੁਨਾ ਨਗਰ, ਜਗਾਧਰੀ, ਜਗਾਧਰੀ ਵਰਕਸ਼ਾਪ, ਅੰਬਾਲਾ ਛਾਉਣੀ, ਲੁਧਿਆਣਾ ਅਤੇ ਜਲੰਧਰ ਸਿਟੀ ਸਿਟੀ ਦੇ ਸਟੇਸ਼ਨਾਂ ਤੇ ਰੁਕ ਕੇ ਜਾਏਗੀ। ਇਹਨਾਂ ਵਿਸ਼ੇਸ਼ ਟ੍ਰੇਨਾਂ ਦੇ ਸੰਚਾਲਨ ਨਾਲ ਰਾਧਾ ਸੁਆਮੀ ਸੰਗਤ ਦੇ ਵਿੱਚ ਹਿੱਸਾ ਲੈਣ ਵਾਲੀਆਂ ਸੰਗਤਾਂ ਨੂੰ ਸੁਵਿਧਾਜਨਕ ਯਾਤਰਾ ਦੀ ਸੁਵਿਧਾ ਮਿਲੇਗੀ। ਰੇਲਵੇ ਵੱਲੋਂ ਯਾਤਰੀਆਂ ਨੂੰ ਸੁਰੱਖਿਆ ਅਤੇ ਆਸਾਨ ਯਾਤਰਾ ਯਕੀਨੀ ਬਣਾਉਣ ਲਈ ਸਾਰੀਆਂ ਤਿਆਰੀਆਂ ਮੁਕੰਮਲ ਕੀਤੀਆਂ ਜਾ ਰਹੀਆਂ ਨੇ। ਗਰਮੀ ਦੇ ਮੌਸਮ ਨੂੰ ਧਿਆਨ ਵਿੱਚ ਰੱਖਦੇ ਹੋਇਆਂ ਇਹਨਾਂ ਟ੍ਰੇਨਾਂ ਦੇ ਨਾਲ ਸਪੈਸ਼ਲ ਏਸੀ ਕੋਚ ਚਲਾਏ ਜਾ ਰਹੇ ਨੇ, ਜੋ ਕਿ ਸੰਗਤਾਂ ਜੋ ਗਰਮੀ ਦੇ ਸੀਜ਼ਨ ਦੇ ਵਿੱਚ ਏਸੀ ਦਾ ਵੀ ਫਾਇਦਾ ਲੈ ਕੇ ਆਪਣਾ ਬਹੁਤ ਵਧੀਆ ਇਹ ਯਾਤਰਾਵਾਂ ਕਰ ਸਕਦੇ ਨੇ। Dera Beas ਵਿਖੇ ਸੰਗਤਾਂ ਪਹੁੰਚ ਸਕਦੀਆਂ ਨੇ, ਸਤਸੰਗ ਸੁਣ ਕੇ ਮਹਾਰਾਜ ਜੀ ਦਾ, ਤੇ ਇਹ ਸੰਗਤਾਂ ਦੇ ਵਿੱਚ ਜੋ ਲਾਭ ਲੈ ਸਕਦੀਆਂ ਨੇ। ਇਹ Dera Beas ਦੇ ਵੱਲੋਂ ਸਪੈਸ਼ਲ ਟ੍ਰੇਨਾਂ ਦਾ ਐਲਾਨ ਕੀਤਾ ਗਿਆ ਹੈ।